ਲਓ ਵੀ, ਪਹਿਲੀ ਟਰਾਈ ਦੇ ਵਿੱਚ ਤੇ ਮੁੰਡਿਆਂ ਕੋਲ ਗੱਲ ਨਹੀਂ ਬਣੀ। ਆਹ ਦੂਜੀ ਟਰਾਈ ਆ, ਵੇਖੋ ਕੱਢਦੇ ਟਰਾਲੀ ਦਾਣਿਆਂ ਦੀ ਭਰੀ ਕਿ ਨਹੀਂ। ਤਿੰਨ ਟਰੈਕਟਰ ਆ, ਜ਼ੋਰ ਪੂਰਾ ਲੱਗਣ ਡਿਆ। ਰੁਕ ਜਾ, ਰੁਕ ਜਾ। ਨਹੀਂ, ਆਹ ਟਰਾਈ ਵੀ ਫੇਲ ਆ। ਹੁਣ ਅਗਲੀ ਟਰਾਈ 'ਚ ਫੇਰ ਵੇਖਨੇ ਕੀ ਕਰਦੇ ਆ ਮੁੰਡੇ। ਮੁੰਡੇ ਜ਼ੋਰਾਂ 'ਚ ਆ ਪੂਰੇ। ਆਹੋ, ਸੰਗਲ ਤੋੜਤਾ ਗਾਡਲੇ ਨੇ। ਆ ਇੱਧਰ ਆਪਣਾ ਆਥਰਾ ਘੋੜਾ, ਰਸ਼ੀਅਨ ਟੈਂਕ। ਟਰਾਲੀ ਬਹੁਤ ਭਰੀ ਦਾਣਿਆਂ ਦੀ। ਲੱਗਦਾ ਪਤਾ ਦੂਜੀ ਟਰਾਈ 'ਚ ਮੁੰਡੇ ਹੁੰਦੇ ਸਫਲ ਕਿ ਨਹੀਂ ਹੁੰਦੇ। ਅਰਜਨ ਵੈਲੀ। ਦਾਣੇ ਬਹੁਤ ਜ਼ਿਆਦੇ ਆ ਟਰਾਲੀ 'ਚ। ਥਾਂ ਥੱਲੇ ਗਿੱਲਾ ਵੇਖੋ, ਆਹ ਵੇਖੋ। ਡਰਾਈਵਰ ਸਾਹਿਬ, ਬਣੂ ਗੱਲ? ਡਰਾਈਵਰ ਸਾਹਿਬ ਕਹਿੰਦੇ ਬਣੂ, ਬਣੂਗੀ। ਆ ਤੀਜੀ ਟਰਾਈ ਲੱਗੀ ਵੱਜਣ। ਆ ਸਦਕੇ, ਸਦਕੇ, ਲਾ ਦੋ, ਲਾ ਦੋ, ਲਾ ਦੋ ਯਾਰ। ਤੀਜੀ ਟਰਾਈ ਡਈ ਵੱਜਣ। ਓ ਫੇਰ ਟੋਚਨ ਟੁੱਟ ਗਿਆ ਜੀ ਗਾਡਲੇ ਦਾ। ਓ ਰੁਕ ਜਾ। ਆ ਡਰਾਈਵਰ ਸਾਹਿਬ, ਕੀ ਗੱਲ ਆ?